ਕਹਾਣੀ ਲੇਖ ਪਾਠ ਤੀਜਾ। ਕਮਲ ਦੀ ਮੰਮੀ ਆਪਣਾ ਸਿਰ ਵਾਹੁਣ ਲਈ ਕੌਂਬ ਲੱਭਦੀ ਹੈ, ਪਰ ਉਹਨੂੰ ਮਿਲਦਾ ਨਹੀਂ। ਉਹ ਕਹਿੰਦੀ ਹੈ, ਪਤਾ ਨਹੀਂ ਕੰਘਾ ਕਿੱਥੇ ਰੱਖ ਦਿੱਤਾ। ਉੱਧਰੋਂ ਕਮਲ ਦੀ ਪਤਨੀ ਆਉਂਦੀ ਹੈ ਤਾਂ ਉਹ ਉਸ ਨੂੰ ਪੁੱਛਦੀ ਹੈ ਕਿ ਕੌਂਬ ਕਿੱਥੇ ਰੱਖਿਆ ਹੈ, ਤਾਂ ਉਹ ਗੁੱਸੇ ਵਿੱਚ ਕਹਿੰਦੀ ਹੈ, ਮੈਨੂੰ ਕੀ ਪਤਾ ਹੈ, ਆਪੇ ਲੱਭ ਲਓ। ਉਹ ਉਸ ਨੂੰ ਗੁੱਸੇ ਵਿੱਚ ਹੀ ਬੋਲਣ ਲੱਗ ਜਾਂਦੀ ਹੈ। ਤਾਂ ਉਹਦੀ ਮੰਮੀ ਕਹਿੰਦੀ ਹੈ ਕਿ ਬੱਚਾ ਆਉਣ ਵਾਲਾ ਹੈ, ਉਸਨੂੰ ਵੈਨ ਤੋਂ ਉਤਾਰ ਲਿਆਈ। ਤਾਂ ਉਹ ਕਹਿੰਦੀ ਹੈ, ਮੈਨੂੰ ਨਹੀਂ ਪਤਾ, ਜਿਸ ਦਾ ਬੱਚਾ ਹੈ ਉਹੀ ਉਤਾਰ ਕੇ ਲਿਆਵੇ। ਆਪਣੇ ਬੇਟੇ ਨੂੰ ਵੈਨ ਤੋਂ ਉਤਾਰਨ ਨਹੀਂ ਜਾਂਦੀ ਅਤੇ ਅੰਦਰ ਚਲੀ ਜਾਂਦੀ ਹੈ। ਫਿਰ ਕਮਲ ਦੀ ਮੰਮੀ ਗੁੱਸੇ ਵਿੱਚ ਤੁਰ ਜਾਂਦੀ ਹੈ, ਕਹਿੰਦੀ ਹੈ, ਮੈਨੂੰ ਹੀ ਲੈ ਕੇ ਆਉਣਾ ਪੈਣਾ ਹੈ। ਜਦੋਂ ਉਹ ਦੋਨੋਂ ਗੱਲਾਂ ਕਰ ਰਹੀਆਂ ਹੁੰਦੀਆਂ ਹਨ ਤਾਂ ਉਦੋਂ ਕਮਲ ਦੀ ਪਤਨੀ ਨੂੰ ਇੱਕ ਫੋਨ ਵੀ ਆਉਂਦਾ ਹੈ। ਉਹ ਦੇਖਦੇ ਹਾਂ ਕਿਸ ਦਾ ਹੁੰਦਾ ਹੈ। ਫਿਰ ਉਹ ਦੇਖਦੀ ਹੈ ਉਸ ਦੀ ਸੱਸ ਬੇਟੇ ਨੂੰ ਲੈਣ ਨੀਚੇ ਗਈ ਹੈ, ਤਾਂ ਉਹ ਪਰਦਾ ਹਟਾ ਕੇ ਦੇਖਦੀ ਹੈ ਕਿ ਉਹ ਚਲੀ ਗਈ, ਤਾਂ ਉਹ ਉੱਪਰ ਆ ਕੇ ਫੋਨ ਲਗਾ ਲੈਂਦੀ ਹੈ ਜਿਸ ਦਾ ਉਸਨੂੰ ਆਇਆ ਹੁੰਦਾ ਹੈ। ਤਾਂ ਕਹਿੰਦੀ ਹੈ, ਤੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਤੈਨੂੰ ਖੁਦ ਫੋਨ ਕਰੂੰਗੀ, ਮੇਰੀ ਸੱਸ ਮੇਰੇ ਕੋਲ ਖੜ੍ਹੀ ਸੀ ਅਤੇ ਤੂੰ ਫੋਨ ਕਿਉਂ ਲਗਾਇਆ? ਤਾਂ ਫਿਰ ਨੀਚੇ ਕਮਲ ਦੀ ਮੰਮੀ ਬੱਚੇ ਨੂੰ ਵੈਨ ਤੋਂ ਉਤਾਰਨ ਲਈ ਜਾਂਦੀ ਹੈ, ਤਾਂ ਲੈ ਕੇ ਆਉਂਦੀ, ਉਹਨੂੰ ਪਿਆਰ ਕਰਦੀ ਹੋਈ ਵਾਪਸ ਆਉਂਦੀ ਹੈ। ਜਦੋਂ ਉਸਨੂੰ ਲੈ ਕੇ ਆਉਂਦੀ ਹੈ ਤਾਂ ਆ ਕੇ ਉਸ ਆਪਣੀ ਨੂੰਹ ਨੂੰ ਕਹਿੰਦੀ ਹੈ ਕਿ ਤੂੰ ਇਸ ਨੂੰ ਚਾਹ ਪਾਣੀ ਪਿਆ ਦੇ, ਕਮਲ ਦਾ ਫੋਨ ਆਇਆ ਹੈ, ਅਸੀਂ ਜਾਣਾ ਹੈ। ਤਾਂ ਉਹ ਕਹਿੰਦੀ ਹੈ, ਠੀਕ ਹੈ। ਫਿਰ ਉਹ ਬੇਟੇ ਨੂੰ ਵੀ ਘੂਰਨ ਲੱਗ ਜਾਂਦੀ ਹੈ, ਤਾਂ ਉਹਦੀ ਡਰੈਸ ਉਤਾਰਦੀ ਹੋਈ ਉਹਨੂੰ ਗੁੱਸੇ ਵਿੱਚ ਕਹਿੰਦੀ ਹੈ, ਕੁਛ ਖਾਣਾ ਹੈ ਤਾਂ ਦੱਸ। ਉਹ ਸਿਰ ਹਿਲਾ ਦਿੰਦਾ ਹੈ, ਨਹੀਂ ਖਾਣਾ। ਫਿਰ ਕਹਿੰਦੀ ਹੈ, ਆਰਾਮ ਨਾਲ ਇੱਥੇ ਬੈਠ ਜਾ, ਮੈਨੂੰ ਤੰਗ ਨਾ ਕਰ। ਉੱਧਰ ਸੰਦੀਪ ਆਪਣੀ ਗੁਰਮੇਹਰ ਨੂੰ ਲੈ ਕੇ ਮੈਡੀਸਨ ਲੈਣ ਜਾਂਦੀ ਹੈ, ਜੋ ਕਿ ਬਿਮਾਰ ਹੈ। ਉਹ ਤੁਰੀ ਤੁਰੀ ਜਾਂਦੀ ਹੈ ਤਾਂ ਗੁਰਮੇਹਰ ਥੱਕ ਜਾਂਦੀ ਹੈ। ਥੋੜ੍ਹਾ ਟਾਈਮ ਤੁਰ ਕੇ ਉਹ ਕਹਿੰਦੀ, ਮੰਮਾ ਮੈਨੂੰ ਚੱਕ ਲਓ, ਮੈਂ ਥੱਕ ਗਿਆ। ਸੰਦੀਪ ਉਸ ਨੂੰ ਚੱਕ ਤਾਂ ਲੈਂਦੀ ਹੈ ਅਤੇ ਗੱਲਾਂ ਕਰਦੀਆਂ ਜਾਂਦੀਆਂ ਹਨ। ਉਹ ਕਹਿੰਦੀ, ਮੈਂ ਤਾਂ ਆਪ ਥੱਕ ਗਈ। ਉੱਧਰ ਕਮਲ ਦੀ ਪਤਨੀ ਦੇਖਦੀ ਹੈ ਕਿ ਉਸ ਦਾ ਪਤੀ ਕਮਲ ਅਤੇ ਉਸ ਦੀ ਸੱਸ ਦੋਨੋਂ ਚਲੇ ਗਏ। ਉਹ ਉੱਪਰ ਦੀ ਵੇਖਦੀ ਹੈ ਕਿ ਉਹ ਚਲੇ ਗਏ, ਤਾਂ ਉਹ ਅੰਦਰ ਆ ਕੇ ਜੋ ਉਸਨੂੰ ਫੋਨ ਆਇਆ ਹੁੰਦਾ ਹੈ ਉਸ ਨੰਬਰ 'ਤੇ ਫੋਨ ਲਗਾਉਂਦੀ ਹੈ। ਉਹ ਫੋਨ ਉਸਨੂੰ ਉਸਦੇ ਬੋਆਏਫਰੈਂਡ ਦਾ ਹੁੰਦਾ ਹੈ, ਜਿਸ ਨਾਲ ਉਹ ਵਿਆਹ ਤੋਂ ਪਹਿਲਾਂ ਪਿਆਰ ਕਰਦੀ ਸੀ।
ਉਹ ਉੱਧਰੋਂ ਕੰਵਲ ਦੀ ਚਾਚੀ, ਜੋ ਕਿ ਉਸਦੀ ਪਤਨੀ ਪਿੰਕੀ ਦੀ ਭੂਆ ਹੈ, ਆ ਜਾਂਦੀ ਹੈ। ਦੇਖਦੀ ਹੈ ਬੱਚਾ ਇਕੱਲਾ ਖੇਡ ਰਿਹਾ ਹੈ ਤਾਂ ਹੈਰਾਨ ਹੋ ਜਾਂਦੀ ਹੈ। ਕਹਿੰਦੀ ਹੈ, ਪਤਾ ਨਹੀਂ ਕਿੱਥੇ ਗੱਲਾਂ ਮਾਰੀ ਜਾਂਦੀ ਹੈ ਇਹਦੀ ਮਾਂ, ਉਹ ਤਾਂ ਆਪਣੇ ਆਸ਼ਿਕ ਨਾਲ ਗੱਲਾਂ ਕਰ ਰਹੀ ਹੁੰਦੀ ਹੈ। ਉੱਧਰੋਂ ਜਦੋਂ ਉਸਦੀ ਭੂਆ ਉੱਪਰ ਆਉਂਦੀ ਹੈ ਤਾਂ ਉਹ ਪੌੜੀਆਂ ਵਿੱਚ ਉਸਦੀ ਆਵਾਜ਼ ਸੁਣ ਲੈਂਦੀ ਹੈ, ਤਾਂ ਉਹ ਬਹੁਤ ਹੈਰਾਨ ਹੁੰਦੀ ਹੈ ਕਿ ਇਹ ਕੀ ਕੰਮ ਕਰ ਰਹੀ ਹੈ। ਉਹ ਉਸਨੂੰ ਕਹਿ ਰਹੀ ਹੁੰਦੀ ਹੈ, ਕੰਵਲ ਦੀ ਪਤਨੀ ਆਪਣੇ ਬੁਆਏਫਰੈਂਡ ਨੂੰ ਕਹਿ ਰਹੀ ਹੁੰਦੀ ਹੈ ਕਿ ਤੂੰ ਮੈਨੂੰ ਬਾਰ-ਬਾਰ ਫੋਨ ਕਰ ਕਿਉਂ ਕਰਦਾ ਹੈ, ਮੈਂ ਹੀ ਤੈਨੂੰ ਫੋਨ ਲਗਾਉਂਗੀ। ਤਾਂ ਉਹ ਸਾਰੀਆਂ ਗੱਲਾਂ ਚਾਚੀ ਸੁਣ ਲੈਂਦੀ ਹੈ ਕੰਵਲ ਦੀ। ਫਿਰ ਉਸ ਭੂਆ ਭਤੀਜੀ ਦੋਨੋਂ ਗੱਲਾਂ ਕਰਦੀਆਂ ਹਨ। ਉਸਦੀ ਭੂਆ ਉਸਨੂੰ ਕਹਿੰਦੀ ਹੈ ਕਿ ਤੂੰ ਇਹ ਕਿਹੜੇ ਕੰਮਾਂ ਵਿੱਚ ਪੈ ਗਈ, ਤੂੰ ਹਾਲੇ ਤੱਕ ਵੀ ਉਸਦਾ ਖਹਿੜਾ ਨਹੀਂ ਛੱਡਿਆ। ਮੈਂ ਤਾਂ ਸੋਚਿਆ ਸੀ ਹੁਣ ਤਾਂ ਤੂੰ ਉਸਨੂੰ ਭੁੱਲ ਗਈ ਹੋਵੇਂਗੀ ਅਤੇ ਉਹਨੇ ਵੀ ਤੇਰਾ ਖਹਿੜਾ ਛੱਡ ਦਿੱਤਾ ਹੋਣਾ ਹੈ। ਕਿੰਨਾ ਸੋਹਣਾ ਤੈਨੂੰ ਘਰ-ਬਾਰ ਮਿਲਿਆ ਹੈ, ਪਰਮਾਤਮਾ ਨੇ ਤੈਨੂੰ ਕਿੰਨਾ ਸੋਹਣਾ ਬੱਚਾ ਦਿੱਤਾ ਹੈ। ਤੂੰ ਹਾਲੇ ਵੀ ਸਮਝਦੀ ਨਹੀਂ, ਤੈਨੂੰ ਇਹ ਨਹੀਂ ਸਮਝ ਆਉਂਦੀ ਤੈਨੂੰ ਕਿੰਨਾ ਸੋਹਣਾ ਘਰ ਮਿਲਿਆ ਹੈ। ਜੇ ਕੰਵਲ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਗੱਲ ਕਿੱਥੇ ਪਹੁੰਚ ਜਾਊ, ਤੂੰ ਤਾਂ ਮੇਰਾ ਵੀ ਘਰ ਪੱਟ ਦੇਵੇਂਗੀ। ਤਾਂ ਉਹ ਕਹਿੰਦੀ ਹੈ, ਭੂਆ ਜੋ ਮੇਰੀ ਮਰਜ਼ੀ ਹੈ ਮੈਂ ਉਹੀ ਕਰਾਂਗੀ, ਤੈਨੂੰ ਵਿੱਚ ਬੋਲਣ ਦੀ ਲੋੜ ਨਹੀਂ। ਕਹਿੰਦੀ, ਮੈਨੂੰ ਤਾਂ ਲੜਨ ਨੂੰ ਉਹੀ ਬਥੇਰੇ ਹੈ, ਤੂੰ ਵੀ ਆਪਣੀ ਮੈਨੂੰ ਮੱਤਾਂ ਦੇਣ ਆ ਗਈ। ਉਹ ਉਸਨੂੰ ਬਹੁਤ ਸਮਝਾਉਂਦੀ ਹੈ ਕਿ ਤੇਰਾ ਇਹ ਘਰ ਬਾਰ ਇੰਨਾ ਸੋਹਣਾ ਹੈ, ਤੂੰ ਚੰਡੀਗੜ੍ਹ ਕਿਉਂ ਜਾਣਾ ਸੀ, ਮੈਨੂੰ ਤਾਂ ਹੁਣ ਪਤਾ ਲੱਗਾ। ਪਰ ਉਹ ਇਸ ਗੱਲ ਨੂੰ ਸਮਝਦੀ ਨਹੀਂ। ਉੱਧਰ ਸੰਦੀਪ ਲੈਬੋਰਟਰੀ ਤੋਂ ਗੁਰਮੇਹਰ ਦੇ ਟੈਸਟ ਕਰਾ ਕੇ ਕਲੀਨਿਕ ਪਹੁੰਚਦੀ ਹੈ। ਜਦੋਂ ਕਲੀਨਿਕ ਪਹੁੰਚਦੀ ਹੈ ਤਾਂ ਉੱਥੇ ਉਹ ਕਹਿੰਦੀ ਹੈ ਕਿ ਦੇਖਿਓ ਵੀਰੇ, ਮੈਂ ਟੈਸਟ ਕਰਵਾ ਲਏ, ਇਹਦੇ ਵਿੱਚ ਕੀ ਆਇਆ ਹੈ, ਇਹਨੂੰ ਥੋੜ੍ਹੀ ਥੋੜ੍ਹਾ ਬੁਖਾਰ ਰਹਿੰਦਾ ਹੈ। ਤਾਂ ਉਹ ਦੇ ਟੈਸਟ ਦੇਖਦਾ ਹੋਇਆ ਕਹਿੰਦਾ ਕਿ ਕੋਈ ਖਾਸ ਪ੍ਰੋਬਲਮ ਨਹੀਂ, ਬਸ ਇਨਫੈਕਸ਼ਨ ਹੀ ਹੈ, ਮੈਡੀਸਨ ਦੇ ਦਿੰਦਾ ਹਾਂ ਤਾਂ ਇਹ ਠੀਕ ਹੋ ਜਾਊਗੀ। ਤਾਂ ਉਸਦੀ ਥੋੜ੍ਹੀ ਚਿੰਤਾ ਘੱਟ ਜਾਂਦੀ ਹੈ। ਫਿਰ ਉਹ ਉਸਨੂੰ ਪੁੱਛਦੀ ਹੈ ਕਿ ਵੀਰੇ ਕਿੰਨੇ ਪੈਸੇ ਹੋ ਗਏ, ਤਾਂ ਉਹ ਕਹਿੰਦਾ ਹੈ ਛੇ ਸੌ ਰੁਪਇਆ ਹੋ ਗਿਆ। ਤਾਂ ਉਹ ਥੋੜ੍ਹੀ ਪਰੇਸ਼ਾਨ ਹੋ ਜਾਂਦੀ ਹੈ ਕਿਉਂਕਿ ਉਸ ਕੋਲ ਤਾਂ ਪੈਸੇ ਘੱਟ ਸੀ। ਕਹਿੰਦੀ, ਵੀਰੇ ਥੋੜ੍ਹੇ ਘੱਟ ਕਰ ਲਓ, ਪਹਿਲਾਂ ਟੈਸਟਾਂ ਵਾਲਿਆਂ ਨੇ ਹੀ ਮੇਰੇ ਤੋਂ ਬਹੁਤ ਜ਼ਿਆਦਾ ਲੈ ਲਏ। ਉਹ ਕਹਿੰਦਾ, ਕੋਈ ਗੱਲ ਨਹੀਂ, ਜਿੰਨੇ ਹੈ ਦੇ ਦਿਓ। ਕਹਿੰਦੀ, ਮੈਂ ਵਾਪਸ ਵੀ ਜਾਣਾ ਹੈ ਅਤੇ ਕਿਰਾਇਆ ਵੀ ਦੇਣਾ ਹੈ। ਪਰ ਉਹ ਕੋਆਪਰੇਟ ਕਰਦਾ ਹੈ ਉਸ ਨਾਲ ਅਤੇ ਕਹਿੰਦਾ ਹੈ ਜੋ ਹੈ ਕੋਈ ਗੱਲ ਨਹੀਂ, ਦੇ ਦਿਓ। ਉਹ ਕਹਿੰਦੀ, ਵੀਰੇ ਮੈਂ ਤੁਹਾਡੇ ਪੈਸੇ ਜ਼ਰੂਰ ਮੋੜ ਦੇਵਾਂਗੀ, ਤੁਸੀਂ ਮੇਰੇ ਨਾਲ ਉਧਾਰ ਕਰ ਲਓ। ਉਹ ਕਹਿੰਦਾ, ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਡੀਸਨ ਲੈ ਜਾਓ, ਜੇ ਤੁਹਾਨੂੰ ਫਿਰ ਵੀ ਲੋੜ ਹੋਈ ਤਾਂ। ਉਹ ਆਪਣਾ ਨੰਬਰ ਉਸਨੂੰ ਦੇ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਲੋੜ ਪਈ ਤਾਂ ਕਰ ਲਿਓ। ਉੱਧਰ ਵਿੱਕੀ ਆਪਣੇ ਪਾਪਾ ਕੋਲ, ਜੋ ਕੰਵਲ ਦਾ ਚਾਚਾ ਹੈ, ਆਉਂਦਾ ਹੈ ਅਤੇ ਕਹਿੰਦਾ ਹੈ ਕਿ ਪਾਪਾ, ਮੈਨੂੰ ਬਾਹਰ ਦਾ ਕੋਈ ਟਰਿਪ ਨਿਕਲਿਆ ਹੈ ਤਾਂ ਮੈਂ ਘੁੰਮਣ ਜਾਣਾ ਹੈ, ਇੰਨੇ ਕੁ ਪੈਸੇ ਲੱਗਣਗੇ। ਉਹ ਹਜੇ ਗੱਲਾਂ ਕਰ ਹੀ ਰਹੇ ਹੁੰਦੇ ਆ ਕਿ ਉਹਦੀ ਮੰਮੀ ਆ ਕੇ ਬੋਲਣ ਲੱਗ ਜਾਂਦੀ ਹੈ, ਮੈਨੂੰ ਪੁੱਛਣ ਦੀ ਤਾਂ ਤੁਹਾਨੂੰ ਲੋੜ ਨਹੀਂ, ਯੇ ਵੋ। ਉਹ ਕਹਿੰਦਾ, ਮੰਮੀ ਤੈਨੂੰ ਕੀ ਪ੍ਰੋਬਲਮ ਹੈ, ਤੂੰ ਉੱਧਰੋਂ ਖਪੀ ਹੀ ਆਉਣੀ ਹੁੰਦੀ ਹੈ। ਤਾਂ ਕਹਿੰਦੀ ਹੈ, ਮੈਨੂੰ ਨਾ ਤੁਸੀਂ ਕੋਈ ਜਾਣਾ ਦਵਾਈ ਦਵਾਇਓ। ਤਾਂ ਕੰਵਲ ਉਹ ਵਿੱਕੀ ਉਸਨੂੰ ਦਵਾਈ ਦਵਾਉਣ ਲੈ ਜਾਂਦਾ ਹੈ। ਉੱਧਰ ਸੰਦੀਪ ਆਟੋ ਵਾਲੇ ਨੂੰ ਪੁੱਛਦੀ ਹੈ ਕਿ ਮੈਂ ਇਸ ਪਿੰਡ ਜਾਣਾ ਹੈ, ਮੈਨੂੰ ਛੱਡ ਆਓ। ਤਾਂ ਆਟੋ ਵਾਲਾ ਦੋ ਸੌ ਰੁਪਇਆ ਮੰਗ ਲੈਂਦਾ ਹੈ। ਉਹ ਕਹਿੰਦੀ ਹੈ, ਮੇਰੇ ਕੋਲ ਤਾਂ ਇੰਨੇ ਹੈ ਨਹੀਂ, ਪਰ ਆਟੋ ਵਾਲਾ ਮੰਨਦਾ ਨਹੀਂ, ਕਹਿੰਦਾ ਇੰਨੇ ਤਾਂ ਤੁਹਾਨੂੰ ਦੇਣੇ ਹੀ ਪੈਣਗੇ, ਮੇਰਾ ਡਬਲ ਗੇੜਾ ਹੋ ਜਾਊ, ਉੱਧਰੋਂ ਵੀ ਮੈਂ ਵਾਪਸ ਖਾਲੀ ਹੀ ਆਊਂਗਾ, ਸ਼ਾਮ ਦਾ ਟਾਈਮ ਹੈ। ਤਾਂ ਉਹ ਬੜੀ ਪਰੇਸ਼ਾਨ ਹੋ ਜਾਂਦੀ ਹੈ। ਉੱਧਰ ਵਿੱਕੀ ਆਪਣੀ ਮੰਮੀ ਨੂੰ ਦਵਾਈ ਦਵਾ ਕੇ ਵਾਪਸ ਆ ਜਾਂਦਾ ਹੈ। ਤਾਂ ਉਸਦੀ ਮੰਮੀ ਸੰ ਪ੍ਰੀਤ ਨੂੰ ਕਹਿੰਦੀ ਹੈ, ਜੋ ਵਿੱਕੀ ਦੀ ਵਾਈਫ ਹੈ, ਮੈਨੂੰ ਪਾਣੀ ਲਿਆ ਕੇ ਦੇ। ਉਹ ਲੈ ਆਉਂਦੀ ਹੈ ਤਾਂ ਉਹ ਬੁੜਬੁੜ ਕਰਨ ਲੱਗ ਜਾਂਦੀ ਹੈ। ਵਿੱਕੀ ਦੀ ਮੰਮੀ ਉੱਧਰੋਂ ਹੀ ਖਪੀ ਹੋਈ ਆਈ ਸੀ ਤਾਂ ਸਾਰਾ ਗੁੱਸਾ ਇੱਧਰ ਕੱਢੀ ਜਾਂਦੀ ਹੈ। ਪ੍ਰੀਤ ਨੂੰ ਵੀ ਇਸ 'ਤੇ ਗੁੱਸਾ ਆ ਜਾਂਦਾ ਹੈ। ਉਹ ਕਹਿੰਦੀ, ਮੰਮੀ ਤੁਸੀਂ ਆਉਣੇ ਤਾਂ ਉੱਧਰੋਂ ਖਪੇ ਹੋ ਅਤੇ ਗੁੱਸਾ ਸਾਰਾ ਸਾਡੇ 'ਤੇ ਕੱਢੀ ਜਾਂਦੇ ਹੋ। ਤਾਂ ਉਹ ਕਹਿੰਦੀ, ਤੂੰ ਮੈਨੂੰ ਬਾਹਲੀਆਂ ਮੱਤਾਂ ਨਾ ਦੇ, ਤੂੰ ਜਾ ਕੇ ਆਪਦਾ ਕੰਮ ਕਰ। ਤਾਂ ਵਿੱਕੀ ਨੂੰ ਕਹਿੰਦੀ, ਇਹਨੂੰ ਸਮਝਾ ਲਾ। ਉਹ ਕਹਿੰਦਾ, ਮੈਂ ਆਪਣੇ ਆਪ ਸਮਝਾ ਲਊਂਗਾ ਮੰਮੀ, ਤੂੰ ਵੀ ਘੱਟ ਨਹੀਂ, ਜਦੋਂ ਉੱਧਰ ਜਾਂਦੀ ਉੱਧਰ ਆ ਉੱਧਰੋਂ ਆ ਕੇ ਹੀ ਸਾਡੇ ਨਾਲ ਐਵੇਂ ਬੋਲਦੀ ਹੈ, ਪ੍ਰੋਬਲਮ ਉੱਧਰ ਹੁੰਦੀ ਹੈ ਅਤੇ ਤੂੰ ਲੜਾਈ ਆਪਣੇ ਘਰ ਪਾ ਲੈਂਦੀ ਹੈ। ਕਹਿੰਦਾ, ਤੁਸੀਂ ਭੂਆ ਭਤੀਜੀ ਹੀ ਸੂਤ ਨਹੀਂ ਆਉਂਦੀਆਂ। ਤਾਂ ਉਹ ਬੜੀ ਚਿੰਤਾ ਵਿੱਚ ਪਈ ਸੋਚਦੀ ਹੈ ਕਿ ਇਹ ਤਾਂ ਮੈਨੂੰ ਲੱਗਦਾ ਮੇਰਾ ਵੀ ਕੰਮ ਖਰਾਬ ਕਰੂ, ਮੈਂ ਐਵੇਂ ਹੀ ਇਹਦਾ ਰਿਸ਼ਤਾ ਲੈ ਆਈ, ਇਹ ਕੁੜੀ ਤਾਂ ਸਮਝਦੀ ਹੀ ਨਹੀਂ ਕਿਸੇ ਗੱਲ ਨੂੰ। ਉਹ ਚਿੰਤਾ ਵਿੱਚ ਪਈ ਰਹਿੰਦੀ ਹੈ। ਉੱਧਰ ਪ੍ਰੀਤ ਉਦਾਸ ਹੋ ਕੇ ਬਾਹਰ ਬੈਠ ਜਾਂਦੀ ਹੈ ਤਾਂ ਵਿੱਕੀ ਉਸਨੂੰ ਆ ਕੇ ਪੁੱਛਦਾ ਹੈ, ਤੂੰ ਐਂ ਕਿਉਂ ਬੈਠੀ ਹੈ? ਤਾਂ ਉਹ ਕਹਿੰਦੀ ਹੈ ਕਿ ਮੈਂ ਮੰਮੀ ਦੇ ਸਾਰਾ ਦਿਨ ਅੱਗੇ ਪਿੱਛੇ ਤੁਰੀ ਫਿਰਦੀ, ਇੰਨਾ ਕਰਦੀ ਹਾਂ, ਫਿਰ ਵੀ ਮੰਮੀ ਮੈਨੂੰ ਬੋਲਣ ਲੱਗ ਜਾਂਦੇ ਹੈ, ਮੰਮੀ ਬੋਲਣ ਲੱਗੇ ਦੇਖਦੇ ਨਹੀਂ। ਤਾਂ ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ। ਉਹ ਕਹਿੰਦੀ, ਨਹੀਂ ਵਿੱਕੀ, ਉਹਨਾਂ ਕਰਕੇ ਆਪਣੀ ਵੀ ਲਾਈਫ ਖਰਾਬ ਹੋ ਰਹੀ ਹੈ, ਮੰਮੀ ਉੱਧਰ ਜਾਂਦੇ ਹੈ ਤਾਂ ਉਹਨਾਂ ਦੀ ਸਾਰੀ ਪ੍ਰੋਬਲਮ ਇੱਥੇ ਲੈ ਆਉਂਦੇ ਹੈ, ਤਾਂ ਮੇਰਾ ਵੀ ਦਿਲ ਕਰਦਾ ਮੈਂ ਵੀ ਇੱਥੋਂ ਛੱਡ ਕੇ ਪੇਕੇ ਚਲੀ ਜਾਵਾਂ ਅਤੇ ਥੋੜ੍ਹੇ ਦਿਨ ਘੁੰਮ ਫਿਰ ਆਵਾਂ। ਤਾਂ ਵਿੱਕੀ ਕਹਿੰਦਾ, ਉਹ ਗੱਲ ਵੀ ਮੈਂ ਕੀਤੀ ਸੀ ਪਰ ਮੰਮੀ ਬੋਲਣ ਲੱਗ ਗਈ, ਪਾਪਾ ਤਾਂ ਮੰਨ ਗਏ ਸੀ। ਤਾਂ ਪ੍ਰੀਤ ਕਹਿੰਦੀ ਹੈ ਕਿ ਚਲੋ ਆਪਾਂ ਚੱਲੀਏ, ਇੱਥੇ ਤਾਂ ਇਹੀ ਕੁਛ ਰਹਿਣਾ ਹੈ, ਉਹ ਆਪ ਤਾਂ ਤੁਹਾਡੀ ਭਰਜਾਈ ਚੰਡੀਗੜ੍ਹਾਂ 'ਚ ਜਾਣ ਨੂੰ ਕਹਿ ਰਹੀ ਹੈ ਅਤੇ ਆਪਾਂ ਉਹਨਾਂ ਦੇ ਕਰਕੇ ਇੱਥੇ ਹੀ ਫਸੇ ਬੈਠੇ ਹਾਂ, ਆਪਣੇ ਵੀ ਸ਼ੌਂਕ ਮਾਰ ਰਹੇ ਹਾਂ।
ਤਾਂ ਵਿੱਕੀ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਕੀ ਕਰਨਾ ਹੈ, ਚੱਲਦੇ ਹਾਂ। ਤਾਂ ਉਹ ਐਂ ਕਹਿ ਕੇ ਚਲਿਆ ਜਾਂਦਾ ਹੈ। ਉੱਧਰ ਸੰਦੀਪ ਵਿਚਾਰੀ ਨੂੰ ਕੋਈ ਸਾਧਨ ਨਹੀਂ ਮਿਲਦਾ ਘਰ ਵਾਪਸ ਆਉਣ ਨੂੰ, ਤਾਂ ਉਹ ਤੁਰ ਕੇ ਹੀ ਆਈ ਜਾਂਦੀ ਹੈ ਅਤੇ ਨਾਲੇ ਪਰੇਸ਼ਾਨ ਹੋਈ ਬੋਲਦੀ ਆਉਂਦੀ ਹੈ ਕਿ ਗੁਰਮੇਹਰ ਪੁੱਤ, ਕਿੰਨਾ ਹਨੇਰਾ ਹੋ ਗਿਆ, ਆਪਾਂ ਨੂੰ ਤਾਂ ਕੁਛ ਮਿਲਿਆ ਵੀ ਨਹੀਂ। ਕਹਿੰਦੀ ਉੱਪਰੋਂ ਸਾਈਡਾਂ 'ਤੇ ਖੇਤ ਹਨ ਤਾਂ ਮੈਨੂੰ ਬਹੁਤ ਡਰ ਲੱਗ ਰਿਹਾ ਹੈ ਕਿ ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਕੁਛ ਮਿਲ ਜਾਵੇ। ਤਾਂ ਉੱਧਰੋਂ ਆਉਂਦੇ ਆਉਂਦੇ ਉਸਨੂੰ ਇੱਕ ਕਾਰ ਦਿਸਦੀ ਹੈ, ਤਾਂ ਉਹ ਹੱਥ ਕਰਕੇ ਉਹਨਾਂ ਨੂੰ ਰੋਕਦੀ ਹੈ ਕਿ ਪਲੀਜ਼ ਮੈਨੂੰ ਲੈ ਜਾਓ। ਉਹ ਕ ਕਾਰ ਕੰਵਲ ਅਤੇ ਉਸਦੀ ਮੰਮੀ ਦੀ ਹੁੰਦੀ ਹੈ, ਉਸ ਵਿੱਚ ਉਹ ਹੁੰਦੇ ਹਨ। ਉਸਦੀ ਮੰਮੀ ਕਹਿੰਦੀ ਹੈ ਕਿ ਨਹੀਂ, ਆਪਾਂ ਅਣਜਾਣ ਨੂੰ ਨਹੀਂ ਚੜ੍ਹਾਉਣਾ। ਤਾਂ ਉਹ ਕਹਿੰਦੀ, ਆਂਟੀ ਜੀ ਐਵੇਂ ਨਾ ਕਰੋ, ਮੈਂ ਐਵੇਂ ਦੀ ਨਹੀਂ। ਤਾਂ ਕੰਵਲ ਮੰਨ ਜਾਂਦਾ ਹੈ। ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਬੈਠੋ, ਅਸੀਂ ਤੁਸੀਂ ਜਿੱਥੇ ਜਾਣਾ ਹੈ ਅਸੀਂ ਛੱਡ ਦੇਵਾਂਗੇ। ਉਹ ਕਹਿੰਦੀ, ਮੇਰਾ ਪਿੰਡ ਰਸਤੇ ਵਿੱਚ ਹੀ ਆਵੇਗਾ ਅਤੇ ਤੁਸੀਂ ਮੈਨੂੰ ਉੱਥੇ ਉਤਾਰ ਦਿਓ। ਤਾਂ ਇਸ 'ਤੇ ਕੰਵਲ ਦੀ ਮੰਮੀ ਵੀ ਮੰਨ ਜਾਂਦੀ ਹੈ। ਉਹ ਕਹਿ ਦਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ, ਬੈਠ ਜਾਓ। ਸੰਦੀਪ ਉਹਨਾਂ ਨਾਲ ਬੈਠ ਜਾਂਦੀ ਹੈ ਕਾਰ ਵਿੱਚ। ਤਾਂ ਸੰਦੀਪ ਕਾਰ ਵਿੱਚ ਬੈਠ ਕੇ ਵੀ ਉਹਨਾਂ ਦਾ thanks ਕਰਦੀ ਹੈ, ਕਹਿੰਦੀ ਹੈ ਕਿ ਤੁਸੀਂ ਮੇਰੀ ਬਹੁਤ ਹੈਲਪ ਕੀਤੀ ਹੈ, ਨਹੀਂ ਤਾਂ ਮੈਨੂੰ ਘਰ ਪਹੁੰਚਣ ਵਿੱਚ ਹਨੇਰਾ ਹੀ ਹੋ ਜਾਣਾ ਸੀ। ਤਾਂ ਕੰਵਲ ਉਸਨੂੰ ਪੁੱਛਦਾ ਹੈ, ਤੁਹਾਡੀ ਗੁੜੀਆ ਨੂੰ ਕੀ ਹੋਇਆ? ਤਾਂ ਉਹ ਸਾਰੀ ਗੱਲ ਦੱਸਦੀ ਹੈ। ਤਾਂ ਫਿਰ ਉਹ ਕਹਿੰਦੀ ਹੈ ਕਿ ਤੁਸੀਂ ਮੈਨੂੰ ਬਸ ਇੱਥੇ ਮੋੜ 'ਤੇ ਉਤਾਰ ਦਿਓ, ਮੇਰਾ ਨਾਲ ਹੀ ਪਿੰਡ ਹੈ, ਮੈਂ ਆਪਣੇ ਆਪ ਚਲੀ ਜਾਵਾਂਗੀ। ਪਰ ਕੰਵਲ ਕਹਿੰਦਾ ਹੈ, ਨਹੀਂ, ਤੁਸੀਂ ਸਾਨੂੰ ਦੱਸੋ, ਮੋੜ 'ਤੇ ਨਹੀਂ, ਅਸੀਂ ਤੁਹਾਨੂੰ ਤੁਹਾਡੇ ਘਰ ਦੇ ਨੇੜੇ ਹੀ ਛੱਡ ਕੇ ਆਵਾਂਗੇ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬਹੁਤ ਹੀ ਖਰਾਬ ਹੈ, ਐਵੇਂ ਅਸੀਂ ਤੁਹਾਨੂੰ ਰਸਤੇ ਵਿੱਚ ਨਹੀਂ ਉਤਾਰ ਸਕਦੇ, ਉੱਤੋਂ ਕਿੰਨਾ ਹਨੇਰਾ ਹੋ ਹੋਇਆ ਪਿਆ ਹੈ। ਤਾਂ ਸੰਦੀਪ ਕਹਿੰਦੀ ਹੈ, ਨਹੀਂ ਨਹੀਂ, ਮੈਨੂੰ ਤਾਂ ਇੰਨਾ ਹੀ ਬਹੁਤ ਹੈ ਕਿ ਤੁਸੀਂ ਮੈਨੂੰ ਇੱਥੋਂ ਤੱਕ ਲੈ ਆਏ। ਫਿਰ ਉਹ ਕਹਿੰਦੀ ਹੈ ਕਿ ਬਸ ਮੈਨੂੰ ਇੱਥੇ ਉਤਾਰ ਦਿਓ, ਮੇਰਾ ਘਰ ਇੱਥੋਂ ਲਾਗੇ ਹੀ ਹੈ। ਤਾਂ ਉਹ ਗੁਰਮੇਹਰ ਨੂੰ ਚੱਕ ਕੇ ਆਪਣੇ ਘਰ ਆ ਰਹੀ ਹੁੰਦੀ ਹੈ, ਤਾਂ ਉਸਦੀ ਚਾਚੀ ਉਸਨੂੰ ਦੇਖ ਲੈਂਦੀ ਹੈ। ਜਦੋਂ ਉਹ ਕਾਰ 'ਚੋਂ ਉਤਰਦੀ ਹੈ ਤਾਂ ਕੰਵਲ ਉਸਨੂੰ ਬਾਏ ਬੋਲਦਾ ਹੈ। ਤਾਂ ਉਸਦੀ ਚਾਚੀ ਹੈਰਾਨ ਹੋ ਕੇ ਵੇਖਣ ਲੱਗ ਜਾਂਦੀ ਹੈ ਕਿ ਕਾਰ ਵਿੱਚੋਂ ਸੰਦੀਪ ਉਤਰੀ ਹੈ। ਤਾਂ ਉਸ ਉਸਦੇ ਮਨ ਵਿੱਚ ਬਹੁਤ ਹੀ ਗੱਲਾਂ ਆਉਂਦੀਆਂ ਹਨ। ਉਹ ਸੋਚਣ ਲੱਗ ਜਾਂਦੀ ਹੈ ਕਿ ਇਹ ਸੰਦੀਪ ਕਿੱਥੋਂ ਆ ਰਹੀ ਹੈ, ਪਰ ਉਹ ਇਹ ਨਹੀਂ ਸੋਚਦੀ ਕਿ ਉਹ ਤਾਂ ਆਪਦੀ ਮਜਬੂਰੀ ਕਰਕੇ ਆ ਰਹੀ ਸੀ। ਫਿਰ ਉਹ ਆਪਣੇ ਘਰੇ ਜਾ ਕੇ ਵੀ ਇਹੀ ਕੁਛ ਸੋਚਣ ਲੱਗ ਜਾਂਦੀ ਹੈ ਕਿ ਇਹ ਕੀ ਕੁੜੀ ਕੀ ਕਰਦੀ ਫਿਰਦੀ ਹੈ, ਇਸ ਨੂੰ ਇਹ ਨਹੀਂ ਪਤਾ ਕਿ ਇੰਨੀ ਰਾਤ ਕਿਸੇ ਨਾਲ ਚੜ੍ਹ ਕੇ ਨਹੀਂ ਆਉਣਾ, ਪਰ ਉਹ ਤਾਂ ਆਪਣੀ ਮਜਬੂਰੀ ਵਿੱਚ ਆਈ ਸੀ।
ਤਾਂ ਉਹ ਆਪਣੇ ਘਰੇ ਆ ਕੇ ਵੀ ਇਹੀ ਸੋਚਦੀ ਰਹਿੰਦੀ ਹੈ। ਹੁਣ ਅੱਗੇ ਦੇਖਦੇ ਹਾਂ ਕੰਵਲ ਦੀ ਪਤਨੀ ਦਾ ਆਪਣੇ ਆਸ਼ਿਕ ਨਾਲ ਕੀ ਚੱਕਰ ਚੱਲਦਾ ਹੈ, ਅੱਗੇ ਉਹ ਜਾ ਪਾਉਂਦੀ ਹੈ ਜਾਂ ਨਹੀਂ, ਅਤੇ ਚਾਚੀ ਉਸਦੇ ਭਰਾ ਭਰਜਾਈ ਨੂੰ ਕਿਵੇਂ ਗੱਲ ਦੱਸਦੀ ਹੈ ਵੀ ਸੰਦੀਪ ਐਵੇਂ ਆਈ ਜਾਂ ਐਵੇਂ ਆਈ, ਤਾਂ ਉਹਨਾਂ ਦੇ ਘਰੇ ਹੁਣ ਕੀ ਘਟਨਾ ਵਾਪਰੇਗੀ, ਚਾਚੀ ਉਹਨਾਂ ਨੂੰ ਚਾਰ ਗੱਲਾਂ ਲਗਾ ਕੇ ਦੱਸੇਗੀ ਜਾਂ ਨਹੀਂ। ਦੇਖ।